ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਉੱਤੇ। ਅੱਜ ਸਾਡੇ ਪਿੰਡ ਜੋ ਕਣਕਵਾਲ ਭੰਗੂਆਂ ਸਾਡਾ ਪਿੰਡ ਹੈ ਜੀ, ਇਹ ਸਾਡਾ ਭਰਾ ਹੈ ਸੁੱਖਾ, ਜੋ ਮੀਂਹ ਨੇ ਕਾਫੀ ਨੁਕਸਾਨ ਹੋਇਆ ਸਾਡੇ ਪਿੰਡ 'ਚ। ਤੁਹਾਨੂੰ ਪਹਿਲਾਂ ਵੀ ਵੀਡੀਓ ਦਿਖਾਈਆਂ ਨੇ, ਬਹੁਤ ਘਰਾਂ ਦਾ ਨੁਕਸਾਨ ਹੋਇਆ ਜੀ। ਉਸੇ ਤਰ੍ਹਾਂ ਇਹਦਾ ਘਰ ਵੀ ਕਈ ਥਾਵਾਂ ਤੋਂ ਤਰੇੜਾਂ ਛੱਡ ਚੁੱਕਿਆ ਹਨਾ। ਵਿਚਾਰਾ ਗਰੀਬ ਬੰਦਾ, ਦਿਹਾੜੀਦਾਰ ਬੰਦਾ ਜੀ। ਇਹ ਦੇਖੋ, ਤੁਹਾਨੂੰ ਦਿਖਾਵਾਂਗੇ ਅੱਗੇ ਘਰ ਇਹਦਾ, ਜੋ ਤਰੇੜਾਂ ਛੱਡੀਆਂ ਨੇ। ਆਹ ਦੇਖੋ ਜੀ, ਆਹ ਸਾਰੀ ਰਸੋਈ ਵਗੈਰਾ ਜੋ ਆਹ ਸਾਰਾ ਤਰੇੜਾਂ ਛੱਡ ਗਿਆ। ਆ ਪਿੱਛੋਂ ਇਹਨੇ ਆਹ ਲਾਈਆਂ ਨੇ ਥੰਮੀਆਂ ਥੁੰਮੀਆਂ ਜੀ। ਤੇ ਆਹ ਦੇਖ ਰਵੀ, ਆਹ ਸਾਰਾ ਛੱਡ ਗਿਆ ਬਈ, ਆਹ ਥੱਲੋਂ ਜੜੋਂ। ਪਿੱਛੋਂ ਇਹਦੇ ਪਿੱਛੇ ਸੁੱਖੇ ਖਾਲੀ ਆ ਬਈ, ਉਹਦੇ ਕਰਕੇ ਪਾਣੀ ਜੜਾਂ 'ਚ ਪੈ ਗਿਆ ਹਨਾ। ਜਿੰਨੇ ਵੀ ਸਾਡੇ ਪਿੰਡ ਦੇ ਘਰ ਨੁਕਸਾਨ ਹੋਏ ਨੇ, ਉਹ ਪਿੱਛੋਂ ਤਕਰੀਬਨ ਖੇਤਾਂ ਵਾਲੀ ਹੋਏ ਨੇ ਹਰ ਵੀ। ਜਿੰਨੇ ਘਰ ਸਾਰੇ ਖੇਤਾਂ 'ਚ ਨੇ, ਕਿਉਂਕਿ ਪਿੱਛੋਂ ਜਗ੍ਹਾ ਪੋਲੀ ਹੋਣ ਕਾਰਨ ਇਹ ਤੇੜਾ ਛੱਡ ਜਾਂਦਾ ਜੀ ਹਨਾ। ਦੇਖੋ ਸਾਰਾ ਛੱਡ ਗਿਆ ਵਿਚਾਰੇ ਨੇ, ਮਸਾਂ ਘਰ ਬਣਾਇਆ ਸੀਗਾ, ਵਾਹੁਣ ਵਾਲੀਆਂ ਨੇ ਹਨਾ, ਤੇ ਬਹੁਤ ਔਖਾ ਗਰੀਬ ਬੰਦੇ ਨੂੰ। ਸੋ ਜੀ ਹਾਂ, ਇਹੀ ਬੇਨਤੀ ਹੈ ਵੀ ਚਲੋ ਜੋ ਭਰਾ ਕੋਈ ਮਾੜੀ ਮੋਟੀ ਹਨਾ ਮਦਦ ਕਰਨਾ ਚਾਹੁੰਦਾ ਤਾਂ ਭਰਾ ਦੀ ਜ਼ਰੂਰ ਸਪੋਰਟ ਕਰਿਓ ਹਨਾ, ਨਹੀਂ ਤਾਂ ਵੱਧ ਤੋਂ ਵੱਧ ਵੀਡੀਓ ਨੂੰ ਬਸ ਸ਼ੇਅਰ ਹੀ ਕਰ ਦਿਓ। ਇਹੀ ਬਹੁਤ ਧੰਨਵਾਦ ਆ ਤੁਹਾਡਾ, ਵੀਡੀਓ ਸ਼ੇਅਰ ਕਰਨ ਨਾਲੇ ਤੁਹਾਡਾ ਸਹਿਯੋਗ ਪੈ ਜਾਂਦਾ ਹਨਾ। ਕਿੰਨੇ ਘਰ ਆਪਣੇ ਤੁਹਾਡੇ ਪਿੰਡ ਦੇ ਦਿਖਾਏ ਨੇ, ਸਾਰੇ ਵਿਚਾਰੇ ਸਾਰੇ ਮਿਡਲ ਫੈਮਿਲੀ ਚੋਂ ਨੇ, ਸਾਰੇ ਗਰੀਬ ਪਰਿਵਾਰ ਨੇ ਵਿਚਾਰੇ, ਦਿਹਾੜੀਦਾਰ ਪਰਿਵਾਰ ਨੇ ਸਾਰੇ, ਜਿਨ੍ਹਾਂ ਨੇ ਇੱਧਰ ਖੇਤਾਂ 'ਚ ਲੈ ਕੇ ਆਪਣੇ ਮਕਾਨ ਪਾਏ ਹੋਏ ਤੇ ਹਨਾ। ਚੋਣ ਤਾਂ ਸਾਰੇ ਪਿੰਡ 'ਚ ਹੀ ਲੱਗ ਗਏ, ਪਰ ਇਹਦੇ ਵਿੱਚ ਥੋੜ੍ਹਾ ਜਿਹਾ ਜ਼ਿਆਦਾ ਨੁਕਸਾਨ ਹੋਇਆ ਜੋ ਖੇਤਾਂ 'ਚ ਸੀਗੇ।
ਰਿਸਕ ਵੀ ਹੈ ਨਾ, ਬਹਿ ਸਕਦਾ, ਰਿਸਕ ਵੀ ਆ।
ਹਾਂ, ਪੂਰਾ ਰਿਸਕ ਹੈ ਕਿ ਉਹਨਾਂ ਦੇ ਥੱਲੇ ਥੱਲੇ ਇਹਦੇ ਬਹਿ ਵੀ ਨਹੀਂ ਸਕਦਾ ਬੰਦਾ ਹੁਣ ਵੀ ਦਬ ਜੇ ਹਨਾ। ਤੇ ਆਏ ਨੇ ਮਾੜਾ ਮੋਟਾ ਚੱਲ ਸਪੋਰਟਾਂ ਲਾ ਕੇ ਇੱਕ ਵਾਰੀ ਖੜਾਇਆ ਕੰਮ। ਤੇ ਹੁਣ ਪਿੱਛੋਂ ਪਿੱਛੋਂ ਵੀ ਦਿਖਾ ਰਿਹਾ ਵੀ ਉੱਧਰੋਂ।
ਸਾਰਾ ਸਮਾਨ ਉਹਦੇ ਇਕੱਠਾ ਕਰਿਆ ਵਿਚਾਰੇ ਨੇ, ਦੇਖੋ। ਦੇਖੋ ਸਾਰਾ ਸਮਾਨ ਵਿਚਾਰੇ ਨੇ ਆਪਣੀ ਰਸੋਈ 'ਚ ਇਕੱਠਾ ਕਰਿਆ ਉਰੇ, ਨਾ ਤਾਂ ਸਮਾਨ ਉੱਥੇ ਰੱਖ ਸਕਦਾ ਹੈ ਨਾ, ਕਿਉਂਕਿ ਕਦੋਂ ਵੀ ਡਿੱਗ ਸਕਦਾ ਘਰ, ਕੀ ਪਤਾ ਪਾਣੀ ਕਿੰਨਾ ਕੁ ਪਿਆ ਵਿੱਚ।
ਆਹ ਕੰਧ ਛੱਡ ਗਈ ਜੀ ਸਾਰੀ ਇਹ, ਆਹ ਦੇਖੋ, ਕੰਧ ਸਾਰੀ ਛੱਡ ਗਈ ਰਵੀ ਇਹ।
ਸਾਰੇ ਕੰਧਾਂ ਦੇਖੋ, ਸਾਰੇ ਕੰਧਾਂ ਜੋੜ ਛੱਡ ਚੁੱਕੀਆਂ ਨੇ ਆਪਦੀਆਂ। ਹੁਣ ਬੰਦਾ ਕੀ ਕਰੇ, ਗਰੀਬ ਬੰਦਾ, ਦਿਹਾੜੀਦਾਰ ਬੰਦਾ ਵਿਚਾਰਾ, 2 ਕੁੜੀਆਂ ਨੇ ਇਹਦੇ ਵਿਆਹੁਣ ਵਾਲੀਆਂ ਰਹਿੰਦੀਆਂ ਨੇ ਵਿਚਾਰੇ ਦੇ ਹਜੇ, ਦਿਹਾੜੀਦਾਰ ਕਰਕੇ ਟਾਈਮ ਪਾਸ ਕਰਦੇ ਨੇ ਵਿਚਾਰੇ ਇਹ।
ਬਹੁਤ ਔਖਾ ਹੋ ਜਾਂਦਾ ਜੀ।
ਸਾਰਾ ਦੇਖੋ ਸਮਾਨ ਸਮੂਨ ਵਿਚਾਰੇ ਨੇ ਬਾਹਰੇ ਕੱਢ ਰੱਖਿਆ, ਦੇਖੋ ਜੇ ਮੀਂਹ ਕਣੀ ਆਉਂਦਾ ਤਾਂ ਵੀ ਔਖਾ।
ਦੇਖੀ ਹਨਾ, ਤੇ ਸਮਾਨ ਬਾਈ ਕਰੇ ਵੀ ਕੀ ਗਰੀਬ।
ਹਾਲਾਤ ਬਹੁਤ ਖਰਾਬ ਨੇ ਜੀ। ਹੈਲਪ ਜ਼ਰੂਰ ਕਰਿਓ ਭਰਾ ਦੀ ਜੋ ਕਰ ਸਕਦਾ, ਵੀਡੀਓ ਸ਼ੇਅਰ ਵੀ ਕਰਿਓ। ਮਸਾਂ ਵਿਚਾਰਾ ਗਰੀਬ ਬੰਦਾ ਇੱਕ ਵਾਰ ਘਰ ਜ਼ਿੰਦਗੀ 'ਚ ਬਣਾਉਂਦਾ ਵਧੀਆ ਹੈ ਨਾ, ਵਾਰ-ਵਾਰ ਘਰ ਕਿਹੜਾ ਬਣਾਉਣੇ ਸੌਖੇ ਨੇ। ਹਾਲਾਤ ਬਹੁਤ ਖਰਾਬ ਨੇ। ਆਹ ਦੇਖੋ ਜੀ ਸਾਰਾ ਵਿਚਾਰੇ ਦਾ ਬਹੁਤ ਗਰੀਬ ਬੰਦੇ ਨੂੰ ਬਹੁਤ ਔਖਾ ਹੋ ਜਾਂਦਾ ਹੈ ਨਾ।
ਜ਼ਰੂਰ ਸ਼ੇਅਰ ਕਰਿਓ ਭਰਾ ਬਣ ਕੇ ਵੀਡੀਓ, ਜੇ ਕੋਈ ਭਰਾ ਹੈਲਪ ਕਰ ਸਕਦਾ ਹੈਲਪ ਵੀ ਕਰਿਓ ਹੈ ਨਾ। ਕੁੜੀਆਂ ਵਿਆਹੁਣ ਵਾਲੀਆਂ ਰਹਿੰਦੀਆਂ ਨੇ ਵਿਚਾਰੇ ਦੀਆਂ, ਤੇ ਜੇ ਕੋਈ ਸਮਾਜ ਸੇਵੀ ਗਰੁੱਪ ਵੀ ਸੇਵਾ ਕਰ ਸਕਦਾ। ਦੇਖੋ ਸਾਰਾ ਕਿਤੇ ਜੋੜ ਛੱਡ ਛੱਡ ਗਏ ਜੀ। ਇਹ ਪਿੱਛੇ ਜੀ ਦੇਖ ਲਓ, ਇੱਥੋਂ ਪਾਣੀ ਪੈਣ ਕਾਰਨ ਕੰਧਾਂ ਬਹਿ ਚੁੱਕੀਆਂ ਨੇ ਸਾਰੀਆਂ, ਕਿਉਂਕਿ ਨੀਵਾਂ ਪਿੱਛੇ ਖੇਤ ਨੇ, ਪਾਣੀ ਇਕੱਠਾ ਹੋ ਜਾਂਦਾ ਸਾਰਾ। ਸਾਰਾ ਪਾਣੀ ਜੜ੍ਹਾਂ 'ਚ ਪੈ ਚੁੱਕਿਆ, ਇਹਦੇ ਕਰਕੇ ਕੰਧਾਂ ਸਾਰੀਆਂ। ਆਹ ਦੂਜੇ ਭਰਾਵਾਂ ਦੀ ਦੇਖ ਲਓ ਜੀ।
ਇੱਧਰ ਵੀ ਦਿਖਾ ਕਿੱਡਾ ਬੁਰਾ ਹਾਲ ਹੋਇਆ।
ਆਹ ਦੇਖੋ ਸਾਰੀ ਉਰੇ ਕੰਧ ਸੀ ਇਹਨਾਂ ਦੇ ਵਿਚਾਰਿਆਂ ਦੀ।
ਮਿੱਟੀ ਪੜੀ ਲੱਗੀ ਹੋਈ ਸੀ ਨਾਲ।
ਪੜੀ ਲੱਗੀ ਹੋਈ ਜੀ ਕੰਧ ਸੀ ਸਾਰਾ ਕੁਛ।
ਬਹੁਤ ਨੁਕਸਾਨ ਕਰਿਆ ਮੀਂਹ ਨੇ।
ਬਹੁਤ ਨੁਕਸਾਨ ਹੈ ਜੀ ਸਭ ਦਾ ਹੀ। ਆਹ ਦੇਖ ਲਓ ਕੰਧਾਂ ਕਿਵੇਂ ਬਹਿ ਚੁੱਕੀਆਂ ਨੇ। ਉਰੇ ਵਧੀਆ ਕੋਟ ਮਾਰਿਆ ਹੋਇਆ ਸੀ ਸਾਰਾ। ਉਧਰ ਬਰਾਂਡਾ ਸੀ, ਵਿੱਚ ਹੀ ਬਰਾਂਡਾ ਰੁੜ ਗਿਆ। ਦੇਖ ਲਓ ਕੀ ਗਰੀਬ ਬੰਦਾ ਕਰੂਗਾ। ਘਰ ਤਾਂ ਇੱਕ ਵਾਰੀ ਬਣਾਉਣਾ ਬਹੁਤ ਔਖਾ ਹੋ ਜਾਂਦਾ। ਹਾਲਾਤ ਬਹੁਤ ਖਰਾਬ ਨੇ। ਦੇਖ ਲਓ ਤੁਸੀਂ, ਸਾਰਾ ਕੰਧਾਂ 'ਚ ਪਾਣੀ ਪੈ ਚੁੱਕਿਆ। ਇਹ ਕੰਧਾਂ ਹੁਣ ਕਦੋਂ ਵੀ ਦਬ ਸਕਦੀ, ਡਿੱਗ ਸਕਦੀ ਹੈ, ਹਨਾ। ਇਹ ਤਾਂ ਬੰਦਾ ਅੰਦਰ ਬਹਿ ਸਕਦਾ, ਹੁਣ ਗਰੀਬ ਬੰਦਾ ਦੁਬਾਰੇ ਵੀ ਢਾਹ ਕੇ ਬਣਾ ਸਕਦਾ। ਇਹ ਸਾਰੇ ਦੇਖੋ ਕੰਧ ਦੀਆਂ ਇੱਟਾਂ ਦੇਖ ਲਓ, ਪਤਾ ਲੱਗਦਾ ਵੀ ਕੰਧ ਸੀ ਉਰੇ, ਐਂ ਲੱਗਦਾ ਇਕੱਲੀ ਮਿੱਟੀ ਹੈ।
ਵੀ ਡਿੱਗੂਗਾ। ਹੈਂ?
ਇਹ ਸਾਰੀਆਂ ਇੱਟਾਂ ਥੱਲੇ ਦਬ ਚੁੱਕੀਆਂ ਨੇ ਇਹਦੇ।
ਇੱਧਰ ਨੂੰ ਡਿੱਗ ਗਿਆ।
ਹੈਂ ਸਫੈਦਾ?
ਸਫੈਦਾ ਵੀ ਡਿੱਗਣਾ।
ਹਾਂ ਯਾਰ।
ਇਧਰੋਂ ਜੜਾਂ ਚੋਂ ਮਿੱਟੀ ਕੱਢ ਦਾਂਗੇ ਫਿਰ।
ਫਿਰ ਡੇਗ ਹੀ ਦਿਓ ਇਹਦਾ ਹੁਣ, ਉਹ ਨਹੀਂ ਹੁੰਦਾ। ਆਹ ਦੇਖ ਲਓ ਜੀ ਕੀ ਹਾਲ ਬਣ ਗਿਆ, ਕਿੰਨਾ ਮਿੱਟੀ, ਕੰਧ ਕੁੰਧ ਵਿੱਚ ਹੀ ਦਬ ਗਈ ਸਾਰੀ। ਉਰੇ ਬਰਾਂਡਾ ਪਾਇਆ ਹੋਇਆ ਸੀ ਬਹੁਤ ਵਧੀਆ ਵਿਚਾਰਿਆਂ ਦਾ, ਦੇਖ ਵਿੱਚ ਹੀ ਰੁੜ ਗਿਆ ਸਾਰਾ ਕੁਛ। ਬਹੁਤ ਨੁਕਸਾਨ ਕਰਿਆ ਮੀਂਹ ਨੇ ਐਤਕੀ। ਹਾਲਾਤ ਕੁੱਲ ਮਿਲਾ ਕੇ ਬਹੁਤ ਖਰਾਬ ਨੇ। ਵੀਡੀਓ ਸ਼ੇਅਰ ਜ਼ਰੂਰ ਕਰਿਓ। ਇਹ ਕੋਈ ਨੀਵਾਂ ਵਹਾਣ ਕਰਕੇ ਪਾਣੀ ਇੱਥੇ ਸਾਰਾ ਇਕੱਠਾ ਹੋ ਜਾਂਦਾ। ਪਾਣੀ ਸਾਰਾ ਜੜ੍ਹਾਂ 'ਚ ਪੈਣ ਕਰਕੇ ਸਾਰੀਆਂ ਜੜ੍ਹਾਂ ਕੰਧਾਂ ਦਬ ਚੁੱਕੀਆਂ ਨੇ। ਪਿੱਛੋਂ ਆਪਾਂ ਤੁਹਾਨੂੰ ਦਿਖਾਇਆ ਅੰਦਰੋਂ। ਹਾਲਾਤ ਬਹੁਤ ਖਰਾਬ ਨੇ। ਵੀਡੀਓ ਸ਼ੇਅਰ ਵੀ ਕਰਿਓ, ਜੇ ਕੋਈ ਭਰਾ ਹੈਲਪ ਕਰ ਸਕਦਾ ਉਹ ਵੀ ਕਰਿਓ।
ਜਾਊ ਤਾਂ ਉਹਦੀ ਕੰਧ।
ਲਓ ਜੀ ਦੇਖੋ ਕਿੱਥੇ ਕਿੱਥੇ ਇੱਥੋਂ ਦੀ ਪਾਣੀ ਪੈ ਪੈ ਕੇ ਇੱਧਰ ਵੀ ਸਾਰਾ ਪਾਣੀ ਇੱਧਰ ਇਕੱਠਾ ਹੋ ਕੇ ਪਿੱਛੇ ਕੰਧ 'ਚ ਪੈ ਗਿਆ।
ਆਹ ਹਾਲਾਤ ਹੋਏ ਨੇ ਭਾਈ, ਹਨਾ।
ਘਰ ਤੇੜਾ ਛੱਡ ਗਿਆ ਸਾਰਾ ਜੀ। ਦੇਖ ਲਓ ਕੀ ਕਰੇ ਬੰਦਾ ਹੁਣ।
ਇਹ 45 ਦਾ ਪਾਣੀ ਡਿੱਗ ਗਿਆ। ਹਾਂਜੀ ਦੋਸਤੋ, ਤੁਹਾਨੂੰ ਸਾਰਾ ਘਰ ਬਾਈ ਸੁੱਖੇ ਦਾ ਦਿਖਾਇਆ ਆਪਾਂ ਨੇ, ਜੋ ਤੇੜਾ ਛੱਡ ਚੁੱਕਿਆ। ਇਹ ਦੋ ਕੁੜੀਆਂ ਦਾ ਪਿਓ ਆ ਵਿਚਾਰਾ ਹਨਾ, ਇਹਨੇ ਕੁੜੀਆਂ ਵੀ ਵਿਆਹੁਣ ਵਾਲੀਆਂ ਨੇ ਇਹਦੀਆਂ ਵਿਚਾਰੇ ਦੀਆਂ। ਜੋ ਭਾਈ ਆਪਣਾ ਹੈਲਪ ਕਰ ਸਕਦਾ ਉਹ ਹੈਲਪ ਜ਼ਰੂਰ ਕਰਿਓ, ਨਹੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਹਨਾ, ਤਾਂ ਜੋ ਮਾੜਾ ਮੋਟਾ ਚਲ ਹੈਲਪ ਹੋ ਸਕੇ ਇਹਦੀ ਹਨਾ। ਚਲ ਜਿੰਨਾ ਕੁ ਕੋਈ ਮਤਲਬ ਇਹ ਆਪਦਾ ਬੈਠਣ ਜੋਗਰਾ ਕਮਰਾ ਬਚ ਜੇ ਹਨਾ। ਤੇ ਇਹੀ ਜ਼ਰੂਰੀ ਬੇਨਤੀ ਹੈ ਭਰਾ ਹਨਾ। ਤੇ ਆਪਣੇ ਸਹਿਯੋਗ ਨਾਲੇ ਨੰਬਰ ਆ ਜੋ ਆਪਾਂ ਵੀਡੀਓ ਦੇ ਵਿੱਚ ਪਾ ਦਾਂਗੇ ਹਨਾ, ਤੇ ਭਰਾ ਨਾਲ ਗੱਲਬਾਤ ਕਰਕੇ ਆਪ ਤੁਸੀਂ ਜੋ ਵੀ ਕਰ ਸਕਦਾ ਕੋਈ ਹਨਾ, ਇਹਨਾਂ ਸਿੱਧੀ ਗੱਲਬਾਤ ਕਰਕੇ ਤੁਸੀਂ ਇਹਦੀ ਹੈਲਪ ਜ਼ਰੂਰ ਕਰ ਸਕਦੇ ਹੋ ਹਨਾ। ਤੇ ਨਹੀਂ ਤਾਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ। ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।